ਸਾਡਾ ਟਰੈਕਟਰ ਦੇਖ ਕੇ ਸਾਰੇ ਖੁਸ਼ ਹੁੰਦੇ ਆ, ਕਿਉਂਕਿ ਇੱਕ ਮਹਾਰਾਜ ਨੇ ਅਲੱਗ ਸਾਨੂੰ ਪਹਿਚਾਣ ਦਿੱਤੀ ਆ।
ਹੂੰ
ਅਸੀਂ ਬਾਣਿਆਂ ਦੇ ਵਿੱਚ ਆ, ਕਿਉਂਕਿ ਟਰੈਕਟਰ ਹਰ ਕੋਈ ਲੈ ਕੇ ਘੁੰਮਦਾ ਆ, ਠੀਕ ਹੈ।
ਹੂੰ
ਜਦੋਂ ਹੁਣ ਅਸੀਂ ਜਿੱਦਾਂ ਅਲੱਗ ਦਿਖਦੇ ਆ ਨਾ, ਸਾਨੂੰ ਆਪਣੇ ਆਪ ਨੂੰ ਖੁਸ਼ੀ ਹੋਈ ਜਾਂਦੀ। ਹੋਲੇ ਮਹੱਲੇ ਆਉਣ ਤੋਂ ਪਹਿਲਾਂ ਜਿਸ ਦਿਨ ਅਸੀਂ ਤੁਰਨਾ ਸੀ ਨਾ, ਉਸੇ ਦਿਨ ਇਹ ਸੰਗਤ ਟਰਾਲੀ ਦੇ ਵਿੱਚ ਤਿਆਰ ਬੈਠੀ ਸੀ ਤੇ ਅਸੀਂ ਜਲੰਧਰ ਤੋਂ ਟਾਇਰ ਲੈਣ ਗਏ ਹੋਏ ਸੀ।
ਹੂੰ ਹੂੰ ਕਿੰਨੇ ਦੇ ਪਵਾਏ ਆ ਇਹ?
ਇਹ ਭਾਜੀ 40,000 ਲੱਗੇ।
ਇਸ ਵਾਰ ਮੈਂ ਦੇਖ ਰਿਹਾ ਕਿ ਸੰਤਾਂ ਦੇ ਗਾਣੇ ਹਰੇਕ ਟਰੈਕਟਰ ਤੇ ਲੱਗੇ ਹੋਏ ਆ।
ਹਾਂਜੀ
ਇਹ ਵਾਲਾ ਗਾਣਾ ਵੀ ਹਰੇਕ ਬੰਦਾ ਗਾ ਰਿਹਾ ਇਸ ਵਾਰ।
ਹਾਂਜੀ ਸਰ, ਸਾਨੂੰ ਖੁਸ਼ੀ ਵੀ ਹੁੰਦੀ ਆ ਤੇ ਖੂਨ ਖੋਲਦਾ ਸਾਡਾ ਜਦੋਂ ਗਾਣੇ ਲਾਉਂਦੇ ਆ ਨਾ ਅਸੀਂ।
ਹੂੰ ਹੂੰ
ਦਾ ਮਹਾਨ ਜਰਨੈਲ ਯੋਧਾ ਸੀਗਾ ਜੀ, ਜਿਹਨੇ ਸਰਕਾਰ ਦੇ ਨਾਲ ਸਿੱਧਾ ਮੱਥਾ ਲਾਇਆ ਜੀ।
ਹੂੰ ਅਨੰਦਪੁਰ ਸਾਹਿਬ ਦੀ ਧਰਤੀ ਤੇ ਹੋਲੇ ਮਹੱਲੇ ਦੇ ਵੱਖੋ ਵੱਖਰੇ ਰੰਗ ਨੇ। ਨਿਹੰਗ ਸਿੰਘ ਜਿਹੜੇ ਆ ਉਹ ਤਿਆਰ ਹੋ ਕੇ ਬਾਣੇ ਦੇ ਵਿੱਚ ਆ ਕੇ ਇੱਥੇ ਮਹੱਲਾ ਖੇਡਦੇ ਆ। ਸਮਾਪਤੀ ਹੋਈ ਹੈ, ਗੱਲਬਾਤ ਕਰ ਲੈਂਦੇ ਆ। ਕਿਵੇਂ ਮਹਿਸੂਸ ਕਰਦੇ ਹੋ ਜੀ, ਕਿਵੇਂ ਰਿਹਾ ਹੈ ਮਹੱਲਾ ਇਸ ਵਾਰ?
ਪਹਿਲਾਂ ਸਾਰੀ ਸਮੂਹ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। hola mohalla ਨਿਹੰਗ ਸਿੰਘਾਂ ਦਾ ਬਹੁਤ ਹੀ ਸ਼ਾਨਦਾਰ ਤਿਉਹਾਰ ਹੈ, ਜਿਸ ਦੇ ਵਿੱਚ ਘੋੜ ਦੌੜਾਂ ਅਤੇ ਗੱਤਕੇ ਦੇ ਜੌਹਰ ਦਿਖਾਏ ਜਾਂਦੇ ਹਨ। ਇਸ ਦੇ ਪੁਰਾਤਨ ਸਮੇਂ ਤੋਂ ਚੱਲੇ ਆ ਰਿਹਾ, ਗੁਰੂ ਗੋਬਿੰਦ ਸਿੰਘ ਜੀ ਦੇ ਟਾਈਮ ਤੋਂ। ਇਹ ਅਸੀਂ ਜੋ ਇਹ ਚਰਨ ਗੰਗਾ ਸਟੇਡੀਅਮ ਹੈ, ਇੱਥੇ ਗੁਰੂ ਸਾਹਿਬ ਜੀ ਵੱਲੋਂ ਸਿੰਘਾਂ ਦੇ ਦੋ ਦੋ ਗਰੁੱਪ ਕਰਕੇ ਸ਼ਾਸਤਰ ਵਿੱਦਿਆ ਦੇ ਘੋੜ ਵਿੱਦਿਆ, ਘੋੜ ਦੌੜ ਦੇ ਜੌਹਰ ਦਿਖਾਏ ਜਾਂਦੇ ਸਨ ਜੀ।
ਖਾਸ ਤੌਰ ਤੇ ਟਰੈਕਟਰ ਲੈ ਕੇ ਆਏ ਹੋ ਜੀ ਇਸ ਵਾਰ ਤੁਸੀਂ?
ਹਾਂਜੀ ਵੀਰ ਜੀ, ਸਾਨੂੰ ਬਹੁਤ ਖੁਸ਼ੀ ਆ, ਕਿਉਂਕਿ ਅਸੀਂ ਸਾਰਿਆਂ ਤੋਂ ਅਲੱਗ ਦਿਖਦੇ ਆ, ਸਾਨੂੰ ਆਪਣੇ ਆਪ ਤੇ ਮਾਣ ਵੀ ਮਹਿਸੂਸ ਹੁੰਦਾ।
ਹੂੰ ਕਿੱਥੋਂ ਆਏ? ਕਿੱਥੋਂ?
ਅਸੀਂ ਆਏ ਆ ਬਲਾਚੌਰ ਤੋਂ ਭਾਜੀ, ਬਲਾਚੌਰ ਦੇ ਕੋਲ ਪਿੰਡ ਮੰਡਿਆਣੀ ਆ ਸਾਡਾ।
ਬਲਾਚੌਰ ਤੋਂ ਆਏ ਹੋ।
ਤੇ ਸਾਡਾ ਟਰੈਕਟਰ ਦੇਖ ਕੇ ਸਾਰੇ ਖੁਸ਼ ਹੁੰਦੇ ਆ, ਕਿਉਂਕਿ ਇੱਕ ਮਹਾਰਾਜ ਨੇ ਅਲੱਗ ਸਾਨੂੰ ਪਹਿਚਾਣ ਦਿੱਤੀ ਆ।
ਹੂੰ
ਅਸੀਂ ਬਾਣਿਆਂ ਦੇ ਵਿੱਚ ਆ, ਕਿਉਂਕਿ ਟਰੈਕਟਰ ਹਰ ਕੋਈ ਲੈ ਕੇ ਘੁੰਮਦਾ ਆ, ਠੀਕ ਹੈ।
ਹੂੰ
ਜਦੋਂ ਹੁਣ ਅਸੀਂ ਜਿੱਦਾਂ ਅਲੱਗ ਦਿਖਦੇ ਆ ਨਾ, ਸਾਨੂੰ ਆਪਣੇ ਆਪ ਨੂੰ ਖੁਸ਼ੀ ਹੋਈ ਜਾਂਦੀ।
ਕੀ ਵੈਸੇ ਕਰਦੇ ਕਿਉਂ, ਖੇਤੀ ਕਰਦੇ ਹੋ?
ਅਸੀਂ ਖੇਤੀਬਾੜੀ ਕਰਦੇ ਹਾਂ ਭਾਜੀ।
ਟਰੈਕਟਰ ਪਹਿਲਾਂ ਖੇਤੀ 'ਚ ਵਰਤਦੇ ਨੇ, ਹੁਣ ਜਦੋਂ ਮਹੱਲੇ ਤੇ ਆਉਣਾ ਉਦੋਂ ਨਾਲ ਲੈ ਆਉਂਦੇ ਹੋ।
ਹਾਂਜੀ ਹਾਂਜੀ ਹਾਂਜੀ। ਹੋਲੇ ਮਹੱਲੇ ਆਉਣ ਤੋਂ ਪਹਿਲਾਂ ਜਿਸ ਦਿਨ ਅਸੀਂ ਤੁਰਨਾ ਸੀ ਨਾ, ਉਸੇ ਦਿਨ ਇਹ ਸੰਗਤ ਟਰਾਲੀ ਦੇ ਵਿੱਚ ਤਿਆਰ ਬੈਠੀ ਸੀ ਤੇ ਅਸੀਂ ਜਲੰਧਰ ਤੋਂ ਟਾਇਰ ਲੈਣ ਗਏ ਹੋਏ ਸੀ।
ਹੂੰ ਹੂੰ ਕਿੰਨੇ ਦੇ ਪਵਾਏ ਆ ਇਹ?
ਇਹ ਭਾਜੀ 40,000 ਲੱਗ ਗਿਆ ਜੀ।
ਦੋਹਾਂ ਟਾਇਰਾਂ ਤੇ 40,000 ਦੇ ਇਕੱਲੇ ਟਾਇਰ ਪਵਾ ਕੇ ਲਿਆਏ ਹੋ ਇਸ ਵਾਰ।
ਹਾਂਜੀ ਹਾਂਜੀ ਹਾਂਜੀ, ਟਾਇਰ ਤੇ ਡਰਾਮੇ ਆ ਜਿਹੜੇ।
ਸੋ ਇਹ ਰੰਗ ਨੇ, ਵੱਖੋ ਵੱਖ ਰੰਗ ਨੇ, ਔਰ ਇਸ ਵਾਰ ਮੈਂ ਦੇਖ ਰਿਹਾ ਕਿ ਸੰਤਾਂ ਦੇ ਗਾਣੇ ਹਰੇਕ ਟਰੈਕਟਰ ਤੇ ਲੱਗੇ ਹੋਏ ਆ।
ਹਾਂਜੀ
ਇਹ ਵਾਲਾ ਗਾਣਾ ਵੀ ਹਰੇਕ ਬੰਦਾ ਗਾ ਰਿਹਾ ਇਸ ਵਾਰ।
ਹਾਂਜੀ ਸਰ, ਸਾਨੂੰ ਖੁਸ਼ੀ ਵੀ ਹੁੰਦੀ ਆ ਤੇ ਖੂਨ ਖੋਲਦਾ ਸਾਡਾ ਜਦੋਂ ਗਾਣੇ ਲਾਉਂਦੇ ਆ ਨਾ ਅਸੀਂ।
ਹੂੰ ਹੂੰ
ਦਾ ਮਹਾਨ ਜਰਨੈਲ ਯੋਧਾ ਸੀਗਾ ਜੀ, ਜਿਹਨੇ ਸਰਕਾਰ ਦੇ ਨਾਲ ਸਿੱਧਾ ਮੱਥਾ ਲਾਇਆ ਜੀ।
ਹੂੰ
ਸਿੱਖ ਕੌਮ ਦਾ ਬਹੁਤ ਹੀ ਮਹਾਨ ਯੋਧਾ ਹਰੀ ਸਿੰਘ ਨਾਲੋਂ ਤੇ ਦੂਜੇ ਨੰਬਰ ਤੇ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਜੋ ਕਿ ਨੌਜਵਾਨਾਂ ਦੇ ਦਿਲਾਂ ਦੀ ਧੜਕਣ ਆ ਜੀ।
ਬਿਲਕੁਲ, ਇਸ ਵਾਰ ਇਹ ਵੀ ਦੇਖਿਆ ਗਿਆ ਕਿ ਕੁਝ ਖਬਰਾਂ ਸਾਹਮਣੇ ਆਈਆਂ ਕਿ ਕੋਈ ਨੌਜਵਾਨ ਰੈਫਰੈਂਡਮ ਦੀ ਗੱਲ ਕਰ ਰਹੇ ਸੀ, ਸੰਤਾ ਦੀ ਤਸਵੀਰ ਲਾ ਕੇ ਬੈਠੇ ਸੀ, ਉਹਨਾਂ ਨੂੰ ਪੁਲਿਸ ਦੇ ਵੱਲੋਂ ਫੜਿਆ ਗਿਆ। ਹਾਲਾਂਕਿ ਪੁਸ਼ਟੀ ਇਹਦੀ ਨਹੀਂ ਹਾਲੇ ਤੱਕ ਹੋਈ ਹੈ, ਜਲਦ ਇਸ ਦੇ ਉੱਤੇ ਵੀ ਅਸੀਂ ਅਪਡੇਟਸ ਲੈ ਕੇ ਆਵਾਂਗੇ। ਪਰ ਜਿਸ ਤਰ੍ਹਾਂ ਨਿਹੰਗ ਸਿੰਘ ਨੇ ਜਿਹੜੇ, ਨੌਜਵਾਨ ਨੇ ਜਿਹੜੇ, ਉਹ ਵੱਖੋ ਵੱਖਰੇ ਤਰੀਕਿਆਂ ਦੇ ਨਾਲ ਆਉਂਦੇ ਨੇ। ਇੱਥੇ ਖਾਸ ਤੌਰ ਤੇ ਟਰੈਕਟਰ ਸਜਾ ਕੇ ਬਾਣੇ ਦੇ ਵਿੱਚ ਆਏ ਨੇ ਤਾਂ ਖਿੱਚ ਦਾ ਜਿਹੜਾ ਆਕਰਸ਼ਣ ਬਣੇ ਹੋਏ ਹੈ। ਕੈਮਰਾ ਪਰਸਨ ਦਰਸ਼ਨ ਸਿੰਘ ਦਰਸ਼ੀ ਦੇ ਨਾਲ ਸਿਮਰਨਜੋਤ ਸਿੰਘ, ਡੇਲੀ ਪੋਸਟ, ਸ਼੍ਰੀ ਅਨੰਦਪੁਰ ਸਾਹਿਬ।
ਗੱਜ ਕੇ ਜੈਕਾਰਾ ਜਾਵੇ, ਨਿਹਾਲ ਹੋ ਜਾਵੇ। ਸਤਿ ਸ਼੍ਰੀ ਅਕਾਲ। ਗੁਰਬਰ ਅਕਾਲ, ਦੇਗ ਤੇਗ ਫਤਿਹ। ਗੁਰੂ ਖਾਲਸਾ ਦੀ ਹਰ ਮੈਦਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਤੁਸੀਂ ਚਾਹੁੰਦੇ ਹੋ Canada, Australia, New Zealand, US, UK ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਤੁਸੀਂ ਮਿਲ ਸਕਦੇ ਹੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ ਅਤੇ ਸਹੀ ਕਾਲਜ ਔਰ ਕੋਰਸ ਦੀ ਚੋਣ ਕਰਕੇ ਵਿਦੇਸ਼ਾਂ ਵਿੱਚ ਜਾ ਕੇ ਪੜ੍ਹਾਈ ਕਰਨ ਦਾ ਤੁਸੀਂ ਆਪਣਾ ਸੁਪਨਾ ਸਾਕਾਰ ਕਰ ਸਕਦੇ ਹੋ, ਪੰਜਾਬ ਦੀ ਨਹੀਂ, ਹਿੰਦੁਸਤਾਨ ਦੀ ਮੰਨੀ ਪ੍ਰਮੰਨੀ ਕੰਪਨੀ ਪਿਰਾਮਿਡ ਈ ਸਰਵਿਸਿਜ਼ ਦੇ ਨਾਲ।